ਸਰ, ਇੱਕ ਆਡੀਓ ਬੜੀ ਜ਼ਬਰਦਸਤੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬੰਦਾ ਆਰਮੀ ਦੇ ਬੇਟੇ ਨੂੰ ਕਿਸੇ ਨੂੰ ਸਵਾਲ ਕਰ ਰਿਹਾ ਔਰ ਆਰਮੀ ਬਾਰੇ ਪੁੱਛ ਰਿਹਾ ਜੀ।
ਆ ਦੇਖੋ, ਬੇਸਿਕਲੀ ਜਿਹੜੀ ਹੈਗੀ ਆ ਜਿੱਦਾਂ ਸਾਈਬਰ ਫਰਾਡ ਦੇ ਨਾਮ ਦੇ ਉੱਪਰ ਕਈ ਕਾਲਸ ਜਿਹੜੀਆਂ ਹੈਗੀਆਂ ਨੇ, ਅਲੱਗ-ਅਲੱਗ ਜਿਹੜਾ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਨੇ ਲੋਕ ਜਿਹੜੇ ਨੇ ਵਿਅਕਤੀਆਂ ਨੂੰ ਜਿਹੜੇ ਅਪਰੋਚ ਕਰਦੇ ਨੇ। ਕਈ ਵਾਰੀ ਉਹ ਆਪਣੇ ਆਪ ਨੂੰ ਕਿਸੇ ਕੋਚਿੰਗ ਦਾ ਬੰਦਾ ਜਿਵੇਂ ਉਹਦੇ ਵਿੱਚ ਇੱਕ ਫੀਸ ਸੰਬੰਧੀ ਗੱਲ ਕਰ ਰਿਹਾ ਵੀ ਮੈਂ ਤੁਹਾਡੀ ਫੀਸ ਜਿਹੜੀ ਹੈਗੀ ਹੈ ਤੁਹਾਡੀ ਵਾਪਸ ਕਰ ਦਿਆਂਗਾ, ਜਾਂ ਤੁਹਾਡੇ ਨਾਲ ਦੇ ਜਿਹੜੇ ਹੈਗੇ ਨੇ ਉਹਨਾਂ ਦੀ ਫੀਸ ਰਹਿੰਦੀ ਹੈ। ਸੋ ਇਹਦੇ ਵਿੱਚ ਮੇਨ ਪਰਪਸ ਜਿਹੜਾ ਹੁੰਦਾ ਸਾਈਬਰ ਫਰਾਡਸ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ, ਉਹਨਾਂ ਦਾ ਮਕਸਦ ਹੋ ਸਕਦਾ ਕਿਸੇ ਕੋਲ ਪੈਸੇ ਲੈਣਾ ਵੀ ਹੋ ਸਕਦਾ, ਹੋ ਸਕਦਾ ਕੋਈ ਇਨਫੋਰਮੇਸ਼ਨ ਉਹ ਜਿਹੜੀ ਹੈਗੀ ਗੇਨ ਕਰਨਾ ਚਾਹੁੰਦਾ ਹੋਵੇ। ਸੋ ਬੇਸਿਕਲੀ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਸਾਈਬਰ ਸੈੱਲ ਜਿਹੜਾ ਸਾਡਾ ਬਠਿੰਡਾ ਦੇ ਵਿੱਚ ਬਣਿਆ ਹੋਇਆ, ਇਹਦੇ ਵਿੱਚ ਅਸੀਂ ਉਹਦੀ ਜਿਹੜੀ ਹੈਗੀ ਹੈ ਤਫਤੀਸ਼ ਡਿਊਟੀ ਲਗਾ ਕੇ ਇਹਦੇ ਚੈੱਕ ਕਰਵਾ ਲਾਂਗੇ ਵੀ ਇਹਦੇ 'ਚ ਪਿੱਛੇ ਫੈਕਟਸ ਕੀ ਹੈਗੇ ਨੇ, ਕਿਉਂਕਿ ਜਿਹੜੇ ਸਾਈਬਰ ਨਾਲ ਰਿਲੇਟਡ ਜਿੰਨੀਆਂ ਵੀ ਸਾਡੀਆਂ ਤਫਤੀਸ਼ ਹੈਗੀਆਂ ਨੇ, ਅਸੀਂ ਜਨਰਲੀ ਸਾਈਬਰ ਜਿਹੜੇ ਸੈੱਲ ਹੈਗਾ ਉਹਦੇ ਤੋਂ ਅਸੀਂ ਜਿਹੜੀ ਹੈਗੀ ਡਾਟਾ ਕਲੀਅਰ ਕਰਕੇ ਫਿਰ ਇਹ ਅੱਗੇ ਤਫਤੀਸ਼ ਜਿਹੜੀ ਹੈਗੀ ਕਰਦੇ ਹਾਂ।
ਆਰਮੀ ਦੀ ਮੂਵਮੈਂਟ ਬਾਰੇ ਪੁੱਛ ਰਿਹਾ, ਲੱਗਦਾ ਨਹੀਂ ਗੰਭੀਰ ਵਿਸ਼ਾ ਕਿਤੇ ਨਾ ਕਿਤੇ ਹੈਗਾ ਜੀ?
ਦੇਖੋ, ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਨਾ ਜਿਹੜੇ ਸਾਈਬਰ ਜਿਹੜੀਆਂ ਫਰਾਡਸ ਹੁੰਦੀਆਂ ਨੇ, ਉਹਦੇ ਵਿੱਚ ਕਈ ਤਰ੍ਹਾਂ ਦੀ ਕਾਲਸ ਆਉਂਦੀਆਂ ਨੇ, ਵੈਰਾਈਟੀ ਆਫ ਕਾਲਸ ਹੈਗੀਆਂ ਨੇ। ਕਈ ਵਾਰੀ ਬੰਦਾ ਜਿਹੜਾ ਹੈਗਾ ਉਹ ਬੰਦੇ ਨੂੰ ਜਦੋਂ ਸਾਹਮਣੇ ਵਾਲਾ ਬੰਦਾ ਹੈਗਾ ਉਹਨੂੰ ਉਲਝਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਦੇ ਨਾਲ ਜਿਹੜਾ ਕਈ ਵਾਰੀ ਉਹਦੇ ਨਾਲ ਇੱਕ ਰਿਲੇਸ਼ਨਸ਼ਿਪ ਮਤਲਬ ਬਣਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਉਹਨੇ ਕੌਨਫੀਡੈਂਸ ਗੇਨ ਕਰਨਾ ਹੁੰਦਾ। ਜਿਹੜਾ ਮੇਨ ਪਰਪਸ ਹੁੰਦਾ ਸਾਈਬਰ ਫਰਾਡ ਕਰਨ ਵਾਲੇ ਦਾ, ਉਹਦਾ ਮਤਲਬ ਹੁੰਦਾ ਵੀ ਇਹਦੇ ਨਾਲ ਕੌਨਫੀਡੈਂਸ ਗੇਨ ਕੀਤਾ ਜਾਵੇ। ਸੋ ਜਿਸ ਤਰ੍ਹਾਂ ਦਾ ਬੰਦਾ ਹੁੰਦਾ ਉਸ ਤਰੀਕੇ ਨਾਲ ਉਹਦੇ ਨਾਲ ਗੱਲ ਕਰਦਾ। ਸੋ ਫਿਲਹਾਲ ਜਿਹੜਾ ਹੈਗਾ ਸਾਡਾ ਮੇਨ ਮਕਸਦ ਇਹ ਹੈਗਾ ਵੀ ਇਹਦੀ ਜਿਹੜੀ ਹੈਗੀ ਚੈੱਕ ਕੀਤੀ ਜਾਵੇ ਬੰਦਾ ਕੌਣ ਹੈਗਾ, ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਹੈ ਅੱਗੇ ਕਲੀਅਰ ਕੀਤਾ ਜਾ ਸਕਦਾ।
ਸਰ, ਰੇਕੀ ਨਾਲ ਜੋੜ ਕੇ ਦੇਖ ਸਕਦੇ ਇਸ ਮਾਮਲੇ ਨੂੰ ਫਿਲਹਾਲ ਸਟਾਰਟਿੰਗ ਦੇ ਵਿੱਚ?
ਫਿਲਹਾਲ ਦੇਖੋ, ਇਸ ਸਟੇਜ ਦੇ ਉੱਪਰ ਕੁਝ ਵੀ ਕਹਿਣਾ ਜਿਹੜਾ ਹੈਗਾ ਮੁਨਾਸਿਬ ਨਹੀਂ ਹੋਵੇਗਾ, ਕਿਉਂਕਿ ਜਿੰਨਾ ਤੱਕ ਬੰਦੇ ਦਾ ਪਤਾ ਨਹੀਂ ਚੱਲਦਾ ਉਹਦਾ ਮਕਸਦ ਕੀ ਸੀਗਾ, ਉਹਦਾ ਮਕਸਦ ਪੈਸੇ ਲੈਣਾ ਸੀਗਾ ਜਾਂ ਕੋਈ ਇਨਫੋਰਮੇਸ਼ਨ ਲੈਣਾ ਸੀਗਾ, ਉਹ ਬੰਦਾ ਜਦੋਂ ਕਲੀਅਰ ਹੋ ਜਾਊਗਾ, ਵੈਰੀਫਾਈ ਹੋ ਜਾਊਗਾ, ਉਸ ਤੋਂ ਬਾਅਦ ਹੀ ਇਸ ਬਾਰੇ ਦੱਸਿਆ ਜਾ ਸਕਦਾ।
ਸਰ, ਨੰਬਰ ਪੰਜਾਬ ਦੇ ਲੱਗ ਰਿਹਾ ਜੀ ਤੋਂ ਕਾਲ ਕਰ ਰਹੇ ਹਾਂ।
ਸ਼ੋਰ, ਅਸੀਂ ਇਹ ਜਿਹੜਾ ਹੈਗਾ ਇਹਦੀ ਜਿਹੜੀ ਵੈਰੀਫਾਈ ਕਰਕੇ ਬੰਦੇ ਤੱਕ ਜਿਹੜਾ ਹੈਗਾ ਪਤਾ ਲਗਾ ਲਵਾਂਗੇ।